Hello hello. ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ, ਫਰਸ਼ੋਂ ਅਰਸ਼ ਪਹੁੰਚਾਵੇ ਸਤਿਗੁਰ ਜੇ ਬਖਸ਼ੇ ਵਡਿਆਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਬਾਪੂ ਕਰਨੈਲ ਸਿੰਘ ਜੀ ਪਾਰਸ ਰਾਮੂਵਾਲੀਆ ਸਾਹਿਬ ਨੇ ਇਸ ਛੰਦ ਰਾਹੀਂ ਸਾਡੇ ਕਲਾਕਾਰਾਂ ਦੇ ਦਿਲਾਂ ਦੀ ਤਰਜਮਾਨੀ ਕੀਤੀ। ਸਾਡੀ ਕਲਾਕਾਰਾਂ ਦੀ ਅਰਦਾਸ ਹੁੰਦੀ ਹੈ, ਸਾਡੀ ਕਲਾਕਾਰਾਂ ਦੀ ਦੁਆ ਹੁੰਦੀ ਹੈ ਕਿ ਸਭ ਨੂੰ ਖੁਸ਼ੀਆਂ ਦੇ ਗੱਫੇ ਮਿਲਦੇ ਰਹਿਣ। ਅੱਜ ਮਰਹੂਮ ਸ਼੍ਰੀ ਦੀਦਾਰ ਸੰਧੂ ਸਾਹਿਬ ਉਸਤਾਦ ਲੋਕ, ਉਹਨਾਂ ਦੇ ਨਗਰ ਵਿੱਚ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਯਾਦ ਵਿੱਚ ਮੇਲਾ ਲਵਾਇਆ ਜਾ ਰਿਹਾ। ਤੁਸੀਂ ਸਾਰੇ ਸਵੇਰ ਤੋਂ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਹੋ। ਅਸੀਂ ਵੀ ਬਾਪੂ ਜੀ ਦੇ ਘਰੇ ਪ੍ਰਣਾਮ ਕਰਨ ਵਾਸਤੇ ਆਏ ਹਾਂ। ਇੱਕ ਦੋ ਗੀਤ ਜਿੰਨਾ ਸਮਾਂ ਸਟੇਜ ਸੈਕਟਰੀ ਸਾਹਿਬ ਵੱਲੋਂ ਸਾਨੂੰ ਮਿਲੂਗਾ, ਅਸੀਂ ਆਪ ਜੀ ਦੀ ਸੇਵਾ 'ਚ ਹਾਜ਼ਰ ਹਾਂ। ਸਭ ਤੋਂ ਪਹਿਲਾਂ ਜਿੰਨੇ ਵੀ ਇਲਾਕਾ ਨਿਵਾਸੀ ਸਰਪੰਚ ਪੰਚ ਦੂਰੋਂ ਨੇੜੋਂ ਚੱਲ ਕੇ ਆਏ ਆ, ਜਿੰਨੇ ਵੀ ਮੇਰੇ ਹਾਣੀ ਵੀਰ ਆ, ਮੇਰੇ ਸਤਿਕਾਰਯੋਗ ਬਜ਼ੁਰਗ ਸਾਹਿਬਾਨ ਆ, ਮੇਰੇ ਤੋਂ ਛੋਟੇ ਆ, ਮੇਰੇ ਛੋਟੇ ਛੋਟੇ ਬੱਚੇ ਆ, ਮੇਰੀਆਂ ਭੈਣਾਂ, ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਤੁਸੀਂ ਮੇਰੇ ਆਪਦੇ ਹੋ, ਸਾਰਿਆਂ ਦੇ ਨਾਮ ਤਕਰੀਬਨ ਕਾਫੀਆਂ ਦੇ ਮੈਂ ਜਾਣਦਾ ਤੇ ਕਾਫੀ ਸੱਜਣਾਂ ਦੇ ਨਾਂ ਹੌਲੀ ਹੌਲੀ ਲਿਸਟ 'ਚ ਆ ਜਾਣਗੇ, ਤੇ ਜੇ ਤਾਂ ਮੈਂ ਨਾਂ ਲੈਣ ਲੱਗ ਪਿਆ ਤਾਂ ਸਮਾਂ ਬਹੁਤ ਨਾਮਾਂ ਤੇ ਲੱਗੂਗਾ, ਇਸ ਲਈ ਸਾਰਿਆਂ ਦਾ ਹੀ ਸਤਿਕਾਰ ਹੈ। ਤੁਸੀਂ ਸਾਰੇ ਮੇਰੇ ਅਜੀਜ਼ ਹੋ, ਮੇਰੇ ਪਿਆਰ ਕਰਨ ਵਾਲੇ ਸੱਜਣ ਮਿੱਤਰੋ। ਗੁਰਤੇਜ ਸਿੰਘ ਜੀ ਸਰਾਂ ਸਾਹਿਬ, ਬਾਈ ਦਵਿੰਦਰ ਸਿੰਘ ਜੀ ਬਰਨਾਲਾ, ਸਾਡੇ ਦਿਲਬਾਗ ਸਿੰਘ ਜੀ ਹੁੰਦਲ ਸਾਹਿਬ, ਸ਼ਮਸ਼ੇਰ ਸਿੰਘ ਜੀ ਝੰਜ, ਸਤਿ ਸ਼੍ਰੀ ਅਕਾਲ ਜੀ। ਰਵਿੰਦਰ ਸਿੰਘ ਜੀ ਹੁੰਜਣ ਸਾਹਿਬ, ਹੋਰ ਵੀ ਜਿੰਨੇ ਆ, ਸਾਡਾ ਸੋਨੂ ਦੌਲਤਪੁਰੀਆ, ਸਾਡੇ ਵੱਡੇ ਬਾਈ ਜੀ ਬਲਵੀਰ ਲਹਿਰਾ ਸਾਹਿਬ, ਸਾਰੇ ਇੱਥੇ ਜਿੰਨੇ ਆਏ ਹੋ ਸਭ ਨੂੰ ਜੀ ਆਇਆਂ। ਬਹੁਤ ਸਾਰੇ ਕਲਾਕਾਰ ਭਰਾ ਆਏ ਹੋਏ ਆ, ਮੇਰੀਆਂ ਕਲਾਕਾਰ ਭੈਣਾਂ ਆਈਆਂ, ਗੀਤਕਾਰ ਆਏ ਆ, ਜਿੰਨੇ ਵੀ ਸੱਜਣ ਆਏ ਹੋ ਤੁਹਾਡਾ ਸਭ ਦਾ ਧੰਨਵਾਦ। ਸਾਰੇ ਤੁਸੀਂ ਸ਼੍ਰੀ ਦੀਦਾਰ ਸੰਧੂ ਸਾਹਿਬ ਦੇ ਫੈਨ ਹੋ, ਉਹਨਾਂ ਦੇ ਆਸ਼ਿਕ ਹੋ। ਆਓ ਆਪ ਜੀ ਦੀ ਸੇਵਾ 'ਚ ਗੀਤ। ਸਭ ਤੋਂ ਪਹਿਲਾਂ ਗੀਤ ਉਹਨਾਂ ਫੌਜੀ ਨੌਜਵਾਨ ਵੀਰਾਂ ਦੇ ਨਾਂ ਜਿਹੜੇ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਸਾਨੂੰ ਆਜ਼ਾਦੀ ਦਾ ਨਿੱਘ ਦਿੰਦੇ ਆ। ਕਹਾਣੀ ਕੀ, ਇੱਕ ਫੌਜੀ ਨੌਜਵਾਨ ਦਾ ਨਵਾਂ ਨਵਾਂ ਵਿਆਹ ਹੋਇਆ। ਵਿਆਹ ਤੋਂ ਬਾਅਦ ਸਰਹੱਦਾਂ ਤੇ ਹਾਲਾਤ ਖਰਾਬ ਹੋ ਗਏ, ਉਸ ਗੱਭਰੂ ਨੂੰ ਬੁਲਾਵਾ ਆ ਗਿਆ। ਉਹਦੇ ਘਰ ਵਾਲੀ ਸੱਜ ਵਿਆਹੀ ਮਟਿਆਰ ਉਹਨੂੰ ਨਾ ਜਾਣ ਵਾਸਤੇ ਬੇਨਤੀ ਕਰਦੀ ਹੈ ਤੇ ਫੌਜੀ ਨੌਜਵਾਨ ਆਪਣੀ ਡਿਊਟੀ ਉੱਤੇ ਜਾਣ ਵਾਸਤੇ ਕੀ ਕਹਿੰਦਾ ਅੱਗੋਂ, ਆਓ ਆਪ ਜੀ ਦੀ ਸੇਵਾ 'ਚ ਗੀਤ ਪੇਸ਼ ਕਰਦੇ ਮੈਂ ਤੇ ਬੀਬਾ ਦੀਪ ਕਿਰਨ।
ਬੰਨ ਬਿਸਤਰਾ ਹੋ ਗਿਆ ਤੂੰ ਤਾਂ ਤਿਆਰ ਫੌਜੀਆ ਵੇ, ਬੰਨ ਬਿਸਤਰਾ ਹੋ ਗਿਆ ਤੂੰ ਤਾਂ ਤਿਆਰ ਫੌਜੀਆ ਵੇ, ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ, ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ।
ਹੱਦਾਂ ਉੱਤੇ ਦੁਸ਼ਮਣ ਰਹੇ ਲਲਕਾਰ ਗੋਰੀਏ ਨੀ, ਹੱਦਾਂ ਉੱਤੇ ਦੁਸ਼ਮਣ ਰਹੇ ਲਲਕਾਰ ਗੋਰੀਏ ਨੀ, ਕਿਵੇਂ ਰੁਕਾਂ ਮੈਂ ਦੇਸ਼ ਦਾ ਪਹਿਰੇਦਾਰ ਗੋਰੀਏ ਨੀ, ਕਿਵੇਂ ਰੁਕਾਂ ਮੈਂ ਦੇਸ਼ ਦਾ ਪਹਿਰੇਦਾਰ ਗੋਰੀਏ ਨੀ।
ਬੰਨ ਬਿਸਤਰਾ ਹੋ ਗਿਆ ਤੂੰ ਤਾਂ ਤਿਆਰ ਫੌਜੀਆ ਵੇ, ਬੰਨ ਬਿਸਤਰਾ ਹੋ ਗਿਆ ਤੂੰ ਤਾਂ ਤਿਆਰ ਫੌਜੀਆ ਵੇ, ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ, ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ।
ਹੱਦਾਂ ਉੱਤੇ ਦੁਸ਼ਮਣ ਰਹੇ ਲਲਕਾਰ ਗੋਰੀਏ ਨੀ, ਹੱਦਾਂ ਉੱਤੇ ਦੁਸ਼ਮਣ ਰਹੇ ਲਲਕਾਰ ਗੋਰੀਏ ਨੀ, ਕਿਵੇਂ ਰੁਕਾਂ ਮੈਂ ਦੇਸ਼ ਦਾ ਪਹਿਰੇਦਾਰ ਗੋਰੀਏ ਨੀ, ਕਿਵੇਂ ਰੁਕਾਂ ਮੈਂ ਦੇਸ਼ ਦਾ ਪਹਿਰੇਦਾਰ ਗੋਰੀਏ ਨੀ।
ਜੇ ਤੁਰ ਜਾਣਾ ਸੀ ਕਾਹਤੋਂ ਲਾਵਾਂ ਲਈਆਂ ਵੇ, ਮੇਰੇ ਦਿਲ ਦੀਆਂ ਰੀਝਾਂ ਦਿਲ ਵਿੱਚ ਹੀ ਰਹਿ ਗਈਆਂ ਵੇ। ਜੇ ਤੁਰ ਜਾਣਾ ਸੀ ਕਾਹਤੋਂ ਲਾਵਾਂ ਲਈਆਂ ਵੇ, ਮੇਰੇ ਦਿਲ ਦੀਆਂ ਰੀਝਾਂ ਦਿਲ ਵਿੱਚ ਹੀ ਰਹਿ ਗਈਆਂ ਵੇ। ਇਹ ਜੋਬਨ ਮਹਿਕਾਂ ਵੰਡਦਾ, ਇਹ ਜੋਬਨ ਮਹਿਕਾਂ ਵੰਡਦਾ ਖਿੜੀ ਬਹਾਰ ਫੌਜੀਆ ਵੇ, ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ, ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ।
ਇਹ ਭਗਤ ਸਿੰਘ ਹੋਰਿਆਂ ਨੇ ਪੂਰਨੇ ਪਾਏ ਨੀ, ਸਿਰ ਜਾਏ ਤਾਂ ਬੇਸ਼ੱਕ ਜਾਏ ਅਣਖ ਨਾ ਜਾਏ ਨੀ। ਇਹ ਭਗਤ ਸਿੰਘ ਹੋਰਿਆਂ ਨੇ ਪੂਰਨੇ ਪਾਏ ਨੀ, ਸਿਰ ਜਾਏ ਤਾਂ ਬੇਸ਼ੱਕ ਜਾਏ ਅਣਖ ਨਾ ਜਾਏ ਨੀ। ਅਸੀਂ ਰੱਖਣੀ ਕਾਇਮ ਆਜ਼ਾਦੀ, ਰੱਖਣੀ ਕਾਇਮ ਆਜ਼ਾਦੀ ਜਾਨਾਂ ਵਾਰ ਗੋਰੀਏ ਨੀ, ਕਿਵੇਂ ਰੁਕਾਂ ਮੈਂ ਦੇਸ਼ ਦਾ ਪਹਿਰੇਦਾਰ ਗੋਰੀਏ ਨੀ, ਕਿਵੇਂ ਰੁਕਾਂ ਮੈਂ ਦੇਸ਼ ਦਾ ਪਹਿਰੇਦਾਰ ਗੋਰੀਏ ਨੀ।
ਆ ਤਰਲੇ ਪਾਉਂਦੀ ਤਲੀਆਂ ਉੱਤੇ ਮਹਿੰਦੀ ਵੇ, ਮੈਂ ਤੇਰੇ ਬਿਨਾਂ ਕੱਲੀ ਇੱਥੇ ਰਹਿੰਦੀ ਵੇ। ਆ ਤਰਲੇ ਪਾਉਂਦੀ ਤਲੀਆਂ ਉੱਤੇ ਮਹਿੰਦੀ ਵੇ, ਮੈਂ ਤੇਰੇ ਬਿਨਾਂ ਕੱਲੀ ਇੱਥੇ ਰਹਿੰਦੀ ਵੇ। ਮੈਨੂੰ ਲੈ ਚੱਲ ਆਪਣੇ ਨਾਲ, ਮੈਨੂੰ ਲੈ ਚੱਲ ਆਪਣੇ ਨਾਲ, ਖੜੀ ਹਾਂ ਤਿਆਰ ਫੌਜੀਆ ਵੇ। ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ, ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ।
ਤੂੰ ਰੱਖ ਹੌਸਲਾ ਘੁੱਟ ਸਬਰ ਦੇ ਪੀ ਲੈ ਨੀ, ਘਰ ਮਾਂ ਪਿਓ ਦੀ ਸੇਵਾ ਵਿੱਚ ਹੀਲਾ ਜੀ ਲੈ ਨੀ। ਤੂੰ ਰੱਖ ਹੌਸਲਾ ਘੁੱਟ ਸਬਰ ਦੇ ਪੀ ਲੈ ਨੀ, ਘਰ ਮਾਂ ਪਿਓ ਦੀ ਸੇਵਾ ਵਿੱਚ ਹੀਲਾ ਜੀ ਲੈ ਨੀ। ਇੱਕ ਯਾਦ ਸੰਧੂ ਕੋਲ ਤੇਰੀ, ਇੱਕ ਯਾਦ ਸੰਧੂ ਕੋਲ ਤੇਰੀ, ਇੱਕ ਹਥਿਆਰ ਗੋਰੀਏ ਨੀ। ਕਿਵੇਂ ਰੁਕਾਂ ਮੈਂ ਦੇਸ਼ ਦਾ ਪਹਿਰੇਦਾਰ ਗੋਰੀਏ ਨੀ।
ਵੇ ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ।
ਕਿਵੇਂ ਰੁਕਾਂ ਮੈਂ ਦੇਸ਼ ਦਾ ਪਹਿਰੇਦਾਰ ਗੋਰੀਏ ਨੀ।
ਵੇ ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ, ਨਾ ਜਾ ਛੱਡ ਕੇ ਸੱਜ ਵਿਆਹੀ ਨਾਰ ਫੌਜੀਆ ਵੇ।